ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਮਸ਼ਹੂਰ ਅਦਾਕਾਰਾ ਅਤੇ ਮਸ਼ਹੂਰ ਸਿੰਗਰ ਯਾਨੀ ਕਿ ਗਾਇਕ Babbu Maan ਦੀ। Babbu Maan ਇਹਨਾਂ ਦਿਨਾਂ ਦੇ ਵਿੱਚ ਆਪਣੀ ਫਿਲਮ ਸੁੱਚਾ ਸਿੰਘ ਸੂਰਮਾ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਜਾ ਕੇ ਪ੍ਰਮੋਸ਼ਨ ਕਰ ਰਹੇ ਨੇ। ਕੱਲ ਜਿਵੇਂ ਹੀ ਚੰਡੀਗੜ੍ਹ ਦੇ ਵਿੱਚ ਉਹ ਆਪਣੀ ਫਿਲਮ ਸੁੱਚਾ ਸਿੰਘ ਸੂਰਮਾ ਦੀ ਪ੍ਰਮੋਸ਼ਨ ਕਰ ਰਹੇ ਸੀ, ਪੱਤਰਕਾਰਾਂ ਵੱਲੋਂ ਤਿੱਖੇ ਸਵਾਲ ਕੀਤੇ ਗਏ ਪੰਜਾਬ, ਪੰਜਾਬੀਅਤ ਅਤੇ ਕਿਸਾਨੀ ਨੂੰ ਲੈ ਕੇ। ਦੂਸਰੇ ਪਾਸੇ ਸਵਾਲ ਪੁੱਛੇ ਗਏ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਨੂੰ, ਕਿਉਂਕਿ ਐਮਰਜੈਂਸੀ ਫਿਲਮ ਤੇ 6 ਸਤੰਬਰ ਤੱਕ ਬੈਨ ਲਗਾ ਦਿੱਤਾ ਗਿਆ ਹੈ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ 6 ਸਤੰਬਰ ਨੂੰ Kangana Ranaut ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਵੇਗੀ, ਕਿਉਂਕਿ ਉਸ ਦਾ ਟ੍ਰੇਲਰ ਜਿਹੜਾ ਹੈ ਕਾਫੀ ਸੁਰਖੀਆਂ ਬਟੋਰ ਰਿਹਾ ਹੈ। ਦੂਜੇ ਪਾਸੇ Kangana Ranaut ਇੱਕ ਫਿਲਮੀ ਅਦਾਕਾਰਾ ਹੋਣ ਦੇ ਨਾਲ ਨਾਲ ਇੱਕ ਹੁਣ ਸਿਆਸਤਦਾਨ ਵੀ ਹੈ, ਯਾਨੀ ਕਿ ਹਲਕਾ ਮੰਡੀ ਹਿਮਾਚਲ ਦੇ ਵਿੱਚੋਂ ਐਮਪੀ ਬਣੀ ਹੈ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਲੇਕਿਨ Kangana Ranaut ਆਪਣੇ ਵਿਵਾਦਿਤ ਬਿਆਨਾਂ ਦੇ ਕਾਰਨ ਕਰਕੇ ਸੁਰਖੀਆਂ ਦੇ ਵਿੱਚ ਛਾਈ ਰਹਿੰਦੀ ਹੈ। ਜੇ ਗੱਲ ਕਰੀਏ ਕਿਸਾਨੀ ਧਰਨੇ ਦੀ, ਕਿਸਾਨੀ ਧਰਨੇ ਦੇ ਵਿੱਚ ਉਹਨਾਂ ਨੇ ਬੜੇ ਹੀ ਭੱਦੇ ਸ਼ਬਦ ਵਰਤੇ ਸੀ, ਬਲਾਤਕਾਰ ਅਤੇ ਕਤਲ ਵਰਗੇ। ਉਹਨਾਂ ਨੇ ਕਿਹਾ ਲਾਸ਼ਾਂ ਟੰਗੀਆਂ ਹੋਈਆਂ ਸੀ, ਬਲਾਤਕਾਰ ਹੋਏ ਨੇ ਕਿਸਾਨੀ ਧਰਨਿਆਂ ਦੇ ਵਿੱਚ। ਜੇਕਰ ਭਾਰਤੀ ਜਨਤਾ ਪਾਰਟੀ ਸਮੇਂ ਤੇ ਉਹ ਕਾਨੂੰਨ ਵਾਪਸ ਨਾ ਲੈਂਦੀ ਤੇ ਪੰਜਾਬ ਦਾ ਹਾਲਤ ਜਿਹੜੇ ਨੇ ਜਾਂ ਹਾਲਾਤ ਨੇ ਜਿਹੜੇ ਉਹ ਬੰਗਲਾਦੇਸ਼ ਵਰਗੇ ਬਣ ਜਾਣੇ ਸੀ। ਇਸ ਨੂੰ ਲੈ ਕੇ ਹੁਣ ਸਾਰਾ ਹੀ ਪੰਜਾਬੀ ਅਤੇ ਜਿੱਥੇ ਜਿੱਥੇ ਭਾਰਤ ਦੇ ਵਿੱਚ ਕਿਸਾਨ ਰਹਿੰਦੇ ਨੇ, ਕਿਉਂਕਿ ਭਾਰਤ ਨੂੰ ਕਿਸਾਨ ਪ੍ਰਧਾਨ ਦੇਸ਼ ਜਿਹੜਾ ਕਿਹਾ ਜਾਂਦਾ ਹੈ, ਸਾਰਿਆਂ ਹੀ ਕਿਸਾਨਾਂ ਨੇ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਦਾ ਵਿਰੋਧ ਕੀਤਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ, Kangana Ranaut ਨੇ ਸਿੱਖਾਂ ਦੇ ਅਕਸ ਨੂੰ ਜਿਸ ਤਰ੍ਹਾਂ ਦਿਖਾਇਆ ਹੈ, ਉਸ ਤਰ੍ਹਾਂ ਦਾ ਸੱਚਮੁੱਚ ਅਕਸ ਜਿਹੜਾ ਹੈ ਨਹੀਂ ਹੈ। ਇਹ ਗੱਲ ਕੀਤੀ ਹੈ Babbu Maan ਨੇ। Babbu Maan ਨੇ ਕਿਹਾ ਹੈ ਕਿ ਲੱਖ ਤੁਹਾਨੂੰ ਕੋਈ ਗਾਲਾਂ ਕੱਢਦਾ ਹੈ, ਲੇਕਿਨ ਤੁਹਾਡਾ ਜਿਹੜਾ ਬਿਆਨ ਹੈ ਉਹ ਪੋਜ਼ਿਟਿਵ ਹੋਣਾ ਚਾਹੀਦਾ ਹੈ। ਤੁਹਾਡਾ ਕਿਰਦਾਰ ਮੈਟਰ ਕਰਦਾ ਹੈ, ਤੁਹਾਡੇ ਕਿਰਦਾਰ ਨੇ ਵਾਈਟਲ ਰੋਲ ਖੇਡਣਾ ਹੈ ਸੁਸਾਇਟੀ ਦੇ ਵਿੱਚ। ਉਹਨਾਂ ਨੇ ਕਿਹਾ ਕਿ Kangana Ranaut ਜਿਹੜੀ ਹੈ ਹਮੇਸ਼ਾ ਆਪਣੇ ਬੇਤੁਕੇ ਜਾਂ ਬਚਕਾਨਾ ਬਿਆਨਾਂ ਦੇ ਕਾਰਨ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਉਸ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬ ਜਿਹੜਾ ਹੈ ਉਹ ਅੰਨਦਾਤਾ ਹੈ। 85% ਜਿਹੜਾ ਅਨਾਜ ਹੈ, ਚਾਹੇ ਉਹ ਰਾਈਸ ਨੇ ਚਾਹੇ ਉਹ ਵੀਟ ਹੈ, ਪੰਜਾਬ ਮੁਹੱਈਆ ਕਰਾਉਂਦਾ ਹੈ ਭਾਰਤ ਦੇ ਸਾਰੇ ਸੂਬਿਆਂ ਨੂੰ। ਲੇਕਿਨ ਭਾਰਤ ਦੇ ਵਿੱਚ ਇੱਕ ਪੰਜਾਬ ਹੀ ਅਜਿਹਾ ਸੂਬਾ ਹੈ ਜਿਸ ਦੀ ਵਿਲੱਖਣ ਦੁਨੀਆ ਤੋਂ, ਪੂਰੇ ਵਰਲਡ ਤੋਂ ਅਲੱਗ ਹੈ। ਲੇਕਿਨ ਵਾਰ-ਵਾਰ Kangana Ranaut ਵੱਲੋਂ ਪੰਜਾਬ, ਪੰਜਾਬ ਦੇ ਲੋਕਾਂ ਨੂੰ, ਪੰਜਾਬੀ ਨੌਜਵਾਨਾਂ ਨੂੰ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਅੱਤਵਾਦੀ ਕਹਿ ਕੇ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ, ਇਹ Kangana Ranaut ਨੂੰ ਜਿਹੜਾ ਹੈ ਸ਼ੋਭਾ ਨਹੀਂ ਦਿੰਦਾ, ਕਿਉਂਕਿ ਅਦਾਕਾਰ ਹੋਣ ਦੇ ਨਾਲ ਨਾਲ ਉਹ ਇੱਕ ਫਿਲਮੀ ਐਕਟਰ ਵੀ ਹੈ। ਦੂਸਰੇ ਪਾਸੇ Babbu Maan ਨੇ ਇਹ ਗੱਲ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਮ ਜਿਹੜੀ ਹੈ ਐਮਰਜੈਂਸੀ, ਉਸ ਤੇ ਤਾਂ ਸੈਂਸਰ ਬੋਰਡ ਕੱਟ ਲਾਵੇਗਾ, ਕਿਉਂਕਿ ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਦੂਜੇ ਪਾਸੇ ਕਾਂਗਰਸ ਦੇ ਅਲੱਗ-ਅਲੱਗ ਪ੍ਰਤੀਕਿਰਿਆ ਦਿਖਾਈ ਗਏ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਾਂਗਰਸ ਦੀ ਸਪੋਰਟ ਕਰ ਰਹੇ ਨੇ ਅਤੇ ਖਾਲਸਾ ਦੀ ਮੰਗ ਕਰ ਰਹੇ ਨੇ, ਲੇਕਿਨ ਇਹਨਾਂ ਦੀ ਤਾਂ ਇੱਟ ਕਾਂਟੇ ਦੀ ਟੱਕਰ ਰਹੀ ਹੈ ਕਾਂਗਰਸ ਦੀ ਅਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ। ਅਜਿਹਾ ਬਿਲਕੁਲ ਨਹੀਂ ਹੈ ਜਿਸ ਤਰ੍ਹਾਂ ਦਾ ਅਕਸ ਉਹ ਵਿਖਾ ਰਹੀ ਹੈ। ਇਸ ਤਰ੍ਹਾਂ ਦੀ ਪ੍ਰਤੀਕਿਰਿਆ ਦਿੱਤੀ ਹੈ Babbu Maan ਨੇ। Babbu Maan ਨੇ ਆਪਣੀ ਫਿਲਮ ਦੀ ਪ੍ਰਮੋਸ਼ਨ ਲਈ ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਲੌਕਬਾਸਟਰ ਫਿਲਮ ਹੋਵੇਗੀ sucha soorma, ਲੇਕਿਨ Kangana ranaut ਨੂੰ ਆਪਣੇ ਬਿਆਨਬਾਜ਼ੀਆਂ ਤੋਂ ਜਿਹੜਾ ਹੈ ਕਾਬੂ ਰੱਖਣਾ ਚਾਹੀਦਾ ਹੈ ਅਤੇ ਬਾਜ਼ ਆਉਣਾ ਚਾਹੀਦਾ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੰਟਰੋਵਰਸੀ ਨਾ ਵਧੇ।